ਹਾਂਜੀ, ਕੀ ਨਾਮ ਹੈ ਜੀ?
ਕਮਲਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਚਾਣਥੋ ਬ੍ਰਾਹਮਣਾ।
ਹਾਂਜੀ, ਕੀ ਹੋਇਆ ਜੀ ਇਹ ਸਾਰਾ?
ਇਹ ਜੀ ਪਰਸੋਂ ਮੀਂਹ ਕਾਰਨ ਇਹ ਡਿੱਗਿਆ। ਅਸੀਂ ਰਸੋਈ 'ਚ ਕੰਮ ਕਰਦੇ ਸੀ ਜਦੋਂ ਡਿੱਗਿਆ। ਉਹ ਤੋਂ ਬਾਅਦ 'ਚ ਜੀ ਸਾਡਾ ਸਮਾਨ ਵੀ ਕਾਫੀ ਅੰਦਰ ਖਰਾਬ ਹੋਇਆ, ਟੁੱਟ ਗਏ ਵੀ ਕਾਫੀ ਸਮਾਨ ਟੁੱਟਿਆ ਵੀ ਆ, ਇੱਕ ਪਾਸੇ ਡਰਮ ਵੀ ਪਿਆ। ਅਸੀਂ ਅੰਦਰ ਵੀ ਨਹੀਂ ਵੜ ਸਕਦੇ ਡਰਦੇ, ਸਮਾਨ ਆਪਣਾ ਦੇਖ ਨਹੀਂ ਸਕਦੇ, ਅੰਦਰ ਪੇਟੀਆਂ ਪਈਆਂ, ਸਾਰਾ ਸਮਾਨ ਸਾਡਾ ਖਰਾਬ ਹੁੰਦਾ।
ਇਹ ਕਿੰਨੇ ਕੁ ਵਜੇ ਇਹ ਡਿੱਗਿਆ ਜੀ ਇਹ ਪਰਸੋਂ?
1:30 ਦਾ ਟਾਈਮ ਸੀ।
ਅੱਛਾ ਜੀ।
ਹਾਂਜੀ, ਉਦੋਂ ਡਿੱਗਿਆ।
ਤੇ ਤੁਸੀਂ ਉਸ ਟਾਈਮ ਬਾਹਰ ਸੀਗੇ ਜਾਂ ਅੰਦਰ ਸੀਗੇ?
ਅੰਦਰ ਰਸੋਈ 'ਚ ਕੰਮ ਕਰਦੀ ਸੀ ਮੈਂ ਆਪਣੀ 'ਚ। ਇੱਥੇ।
ਤੇ ਪਰਿਵਾਰ ਦੇ ਵਿੱਚ ਇੱਥੇ ਕਿੰਨੇ ਮੈਂਬਰ ਰਹਿੰਦੇ ਆ ਤੁਹਾਡੇ ਕੋਲ ਨਾਲ?
ਮੈਂ ਤਾਂ ਮੇਰਾ ਲੜਕਾ ਹੈ।
ਅੱਛਾ ਜੀ।
ਹਾਂਜੀ।
ਇਹ ਪਹਿਲਾਂ ਤੁਹਾਨੂੰ ਇਸ ਦੇ ਬਾਰੇ ਕੋਈ ਸੀਗਾ ਵੀ ਡਿੱਗਣੇ ਵਾਲਾ ਜ਼ਿਆਦੇ ਆ ਜਾਂ?
ਨਹੀਂ, ਕੋਈ ਚਾਂਸ ਨਹੀਂ ਸੀ ਇਦਾਂ ਦਾ ਵੀ ਡਿੱਗਣਾ ਇਹ। ਫਿਰ ਅਸੀਂ ਰਹਿਣਾ ਕਿੱਦਾਂ ਸੀ ਨਾ। ਇਹ ਵੀ ਅਸੀਂ ਫਿਰ ਬਾਅਦ ਚੋਂ ਸਵਾਰਿਆ ਥੋੜਾ, ਵੀ ਇਹ ਵੀ ਨਾ ਡਿੱਗ ਪਵੇ ਨਾ। ਬਾਲੇ ਥੱਲੇ ਨੂੰ ਲਫਣ ਲੱਗ ਪਏ ਸੀ, ਬੱਲੀ ਦਿੱਤੀ ਹੋ ਥੱਲੇ। ਅਸੀਂ ਡਰਦੇ ਜਿੱਦਾਂ ਅੰਦਰ ਵੀ ਨਹੀਂ ਵੜਦੇ, ਛੱਤ ਤੇ ਡਿੱਗਣ ਤੋਂ ਡਰਦੇ ਆ। ਦਾਣੇ ਆ ਸਾਡੇ ਡਰੰਮ 'ਚ, ਉਹ ਵੀ ਖਰਾਬ ਹੁੰਦੇ ਆ। ਸਾਡਾ ਅੰਦਰ ਸਮਾਨ ਕਾਫੀ ਆ।
ਹਾਂਜੀ, ਕੀ ਨਾਮ ਹੈ ਜੀ?
ਕਮਲਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਚਾਣਥੋ ਬ੍ਰਾਹਮਣਾ।
ਹਾਂਜੀ, ਕੀ ਹੋਇਆ ਜੀ ਇਹ ਸਾਰਾ?
ਇਹ ਜੀ ਪਰਸੋਂ ਮੀਂਹ ਕਾਰਨ ਇਹ ਡਿੱਗਿਆ। ਅਸੀਂ ਰਸੋਈ 'ਚ ਕੰਮ ਕਰਦੇ ਸੀ ਜਦੋਂ ਡਿੱਗਿਆ। ਉਹ ਤੋਂ ਬਾਅਦ 'ਚ ਜੀ ਸਾਡਾ ਸਮਾਨ ਵੀ ਕਾਫੀ ਅੰਦਰ ਖਰਾਬ ਹੋਇਆ, ਟੁੱਟ ਗਏ ਵੀ ਕਾਫੀ ਸਮਾਨ ਟੁੱਟਿਆ ਵੀ ਆ, ਇੱਕ ਪਾਸੇ ਡਰਮ ਵੀ ਪਿਆ। ਅਸੀਂ ਅੰਦਰ ਵੀ ਨਹੀਂ ਵੜ ਸਕਦੇ ਡਰਦੇ, ਸਮਾਨ ਆਪਣਾ ਦੇਖ ਨਹੀਂ ਸਕਦੇ, ਅੰਦਰ ਪੇਟੀਆਂ ਪਈਆਂ, ਸਾਰਾ ਸਮਾਨ ਸਾਡਾ ਖਰਾਬ ਹੁੰਦਾ।
ਇਹ ਕਿੰਨੇ ਕੁ ਵਜੇ ਇਹ ਡਿੱਗਿਆ ਜੀ ਇਹ ਪਰਸੋਂ?
1:30 ਦਾ ਟਾਈਮ ਸੀ।
ਅੱਛਾ ਜੀ।
ਹਾਂਜੀ, ਉਦੋਂ ਡਿੱਗਿਆ।
ਤੇ ਤੁਸੀਂ ਉਸ ਟਾਈਮ ਬਾਹਰ ਸੀਗੇ ਜਾਂ ਅੰਦਰ ਸੀਗੇ?
ਅੰਦਰ ਰਸੋਈ 'ਚ ਕੰਮ ਕਰਦੀ ਸੀ ਮੈਂ ਆਪਣੀ 'ਚ। ਇੱਥੇ।
ਤੇ ਪਰਿਵਾਰ ਦੇ ਵਿੱਚ ਇੱਥੇ ਕਿੰਨੇ ਮੈਂਬਰ ਰਹਿੰਦੇ ਆ ਤੁਹਾਡੇ ਕੋਲ ਨਾਲ?
ਮੈਂ ਤਾਂ ਮੇਰਾ ਲੜਕਾ ਹੈ।
ਅੱਛਾ ਜੀ।
ਹਾਂਜੀ।
ਇਹ ਪਹਿਲਾਂ ਤੁਹਾਨੂੰ ਇਸ ਦੇ ਬਾਰੇ ਕੋਈ ਸੀਗਾ ਵੀ ਡਿੱਗਣੇ ਵਾਲਾ ਜ਼ਿਆਦੇ ਆ ਜਾਂ?
ਨਹੀਂ, ਕੋਈ ਚਾਂਸ ਨਹੀਂ ਸੀ ਇਦਾਂ ਦਾ ਵੀ ਡਿੱਗਣਾ ਇਹ। ਫਿਰ ਅਸੀਂ ਰਹਿਣਾ ਕਿੱਦਾਂ ਸੀ ਨਾ। ਇਹ ਵੀ ਅਸੀਂ ਫਿਰ ਬਾਅਦ ਚੋਂ ਸਵਾਰਿਆ ਥੋੜਾ, ਵੀ ਇਹ ਵੀ ਨਾ ਡਿੱਗ ਪਵੇ ਨਾ। ਬਾਲੇ ਥੱਲੇ ਨੂੰ ਲਫਣ ਲੱਗ ਪਏ ਸੀ, ਬੱਲੀ ਦਿੱਤੀ ਹੋ ਥੱਲੇ। ਅਸੀਂ ਡਰਦੇ ਜਿੱਦਾਂ ਅੰਦਰ ਵੀ ਨਹੀਂ ਵੜਦੇ, ਛੱਤ ਤੇ ਡਿੱਗਣ ਤੋਂ ਡਰਦੇ ਆ। ਦਾਣੇ ਆ ਸਾਡੇ ਡਰੰਮ 'ਚ, ਉਹ ਵੀ ਖਰਾਬ ਹੁੰਦੇ ਆ। ਸਾਡਾ ਅੰਦਰ ਸਮਾਨ ਕਾਫੀ ਆ।
ਹਾਂਜੀ, ਕੀ ਨਾਮ ਹੈ ਜੀ?
ਕਮਲਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਚਾਣਥੋ ਬ੍ਰਾਹਮਣਾ।
ਹਾਂਜੀ, ਕੀ ਹੋਇਆ ਜੀ ਇਹ ਸਾਰਾ?
ਇਹ ਜੀ ਪਰਸੋਂ ਮੀਂਹ ਕਾਰਨ ਇਹ ਡਿੱਗਿਆ। ਅਸੀਂ ਰਸੋਈ 'ਚ ਕੰਮ ਕਰਦੇ ਸੀ ਜਦੋਂ ਡਿੱਗਿਆ। ਉਹ ਤੋਂ ਬਾਅਦ 'ਚ ਜੀ ਸਾਡਾ ਸਮਾਨ ਵੀ ਕਾਫੀ ਅੰਦਰ ਖਰਾਬ ਹੋਇਆ, ਟੁੱਟ ਗਏ ਵੀ ਕਾਫੀ ਸਮਾਨ ਟੁੱਟਿਆ ਵੀ ਆ, ਇੱਕ ਪਾਸੇ ਡਰਮ ਵੀ ਪਿਆ। ਅਸੀਂ ਅੰਦਰ ਵੀ ਨਹੀਂ ਵੜ ਸਕਦੇ ਡਰਦੇ, ਸਮਾਨ ਆਪਣਾ ਦੇਖ ਨਹੀਂ ਸਕਦੇ, ਅੰਦਰ ਪੇਟੀਆਂ ਪਈਆਂ, ਸਾਰਾ ਸਮਾਨ ਸਾਡਾ ਖਰਾਬ ਹੁੰਦਾ।
ਇਹ ਕਿੰਨੇ ਕੁ ਵਜੇ ਇਹ ਡਿੱਗਿਆ ਜੀ ਇਹ ਪਰਸੋਂ?
ਇੱਕ ਡੇਢ ਦਾ ਟਾਈਮ ਸੀ।
ਅੱਛਾ ਜੀ।
ਹਾਂਜੀ, ਉਦੋਂ ਡਿੱਗਿਆ।
ਤੇ ਤੁਸੀਂ ਉਸ ਟਾਈਮ ਬਾਹਰ ਸੀਗੇ ਜਾਂ ਅੰਦਰ ਸੀਗੇ?
ਅੰਦਰ ਰਸੋਈ 'ਚ ਕੰਮ ਕਰਦੀ ਸੀ ਮੈਂ ਆਪਣੀ 'ਚ। ਇੱਥੇ।
ਤੇ ਪਰਿਵਾਰ ਦੇ ਵਿੱਚ ਇੱਥੇ ਕਿੰਨੇ ਮੈਂਬਰ ਰਹਿੰਦੇ ਆ ਤੁਹਾਡੇ ਕੋਲ ਨਾਲ?
ਮੈਂ ਤਾਂ ਮੇਰਾ ਲੜਕਾ ਹੈ।
ਅੱਛਾ ਜੀ।
ਹਾਂਜੀ।
ਇਹ ਪਹਿਲਾਂ ਤੁਹਾਨੂੰ ਇਸ ਦੇ ਬਾਰੇ ਕੋਈ ਸੀਗਾ ਵੀ ਡਿੱਗਣੇ ਵਾਲਾ ਜ਼ਿਆਦੇ ਆ ਜਾਂ?
ਨਹੀਂ, ਕੋਈ ਚਾਂਸ ਨਹੀਂ ਸੀ ਇਦਾਂ ਦਾ ਵੀ ਡਿੱਗਣਾ ਇਹ। ਫਿਰ ਅਸੀਂ ਰਹਿਣਾ ਕਿੱਦਾਂ ਸੀ ਨਾ? ਇਹ ਵੀ ਅਸੀਂ ਫਿਰ ਬਾਅਦ ਚੋਂ ਸਵਾਰਿਆ ਥੋੜਾ, ਵੀ ਇਹ ਵੀ ਨਾ ਡਿੱਗ ਪਵੇ ਨਾ। ਬਾਲੇ ਥੱਲੇ ਨੂੰ ਲਫਣ ਲੱਗ ਪਏ ਸੀ, ਬੱਲੀ ਦਿੱਤੀ ਹੋ ਥੱਲੇ। ਅਸੀਂ ਡਰਦੇ ਜਿੱਦਾਂ ਅੰਦਰ ਵੀ ਨਹੀਂ ਵੜਦੇ, ਛੱਤ ਤੇ ਡਿੱਗਣ ਤੋਂ ਡਰਦੇ ਆ। ਦਾਣੇ ਆ ਸਾਡੇ ਡਰੰਮ 'ਚ, ਉਹ ਵੀ ਖਰਾਬ ਹੁੰਦੇ ਆ। ਸਾਡਾ ਅੰਦਰ ਸਮਾਨ ਕਾਫੀ ਆ।
ਹਾਂਜੀ, ਕੀ ਨਾਮ ਹੈ ਜੀ?
ਕਮਲਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਚਾਣਥੋ ਬ੍ਰਾਹਮਣਾ।
ਹਾਂਜੀ, ਕੀ ਹੋਇਆ ਜੀ ਇਹ ਸਾਰਾ?
ਇਹ ਜੀ ਪਰਸੋਂ ਮੀਂਹ ਕਾਰਨ ਇਹ ਡਿੱਗਿਆ। ਅਸੀਂ ਰਸੋਈ 'ਚ ਕੰਮ ਕਰਦੇ ਸੀ ਜਦੋਂ ਡਿੱਗਿਆ। ਉਹ ਤੋਂ ਬਾਅਦ 'ਚ ਜੀ ਸਾਡਾ ਸਮਾਨ ਵੀ ਕਾਫੀ ਅੰਦਰ ਖਰਾਬ ਹੋਇਆ, ਟੁੱਟ ਗਏ ਵੀ ਕਾਫੀ ਸਮਾਨ ਟੁੱਟਿਆ ਵੀ ਆ, ਇੱਕ ਪਾਸੇ ਡਰਮ ਵੀ ਪਿਆ। ਅਸੀਂ ਅੰਦਰ ਵੀ ਨਹੀਂ ਵੜ ਸਕਦੇ ਡਰਦੇ, ਸਮਾਨ ਆਪਣਾ ਦੇਖ ਨਹੀਂ ਸਕਦੇ, ਅੰਦਰ ਪੇਟੀਆਂ ਪਈਆਂ, ਸਾਰਾ ਸਮਾਨ ਸਾਡਾ ਖਰਾਬ ਹੁੰਦਾ।
ਇਹ ਕਿੰਨੇ ਕੁ ਵਜੇ ਇਹ ਡਿੱਗਿਆ ਜੀ ਇਹ ਪਰਸੋਂ?
ਇੱਕ ਡੇਢ ਦਾ ਟਾਈਮ ਸੀ।
ਅੱਛਾ ਜੀ।
ਹਾਂਜੀ, ਉਦੋਂ ਡਿੱਗਿਆ।
ਤੇ ਤੁਸੀਂ ਉਸ ਟਾਈਮ ਬਾਹਰ ਸੀਗੇ ਜਾਂ ਅੰਦਰ ਸੀਗੇ?
ਅੰਦਰ ਰਸੋਈ 'ਚ ਕੰਮ ਕਰਦੀ ਸੀ ਮੈਂ ਆਪਣੀ 'ਚ। ਇੱਥੇ।
ਤੇ ਪਰਿਵਾਰ ਦੇ ਵਿੱਚ ਇੱਥੇ ਕਿੰਨੇ ਮੈਂਬਰ ਰਹਿੰਦੇ ਆ ਤੁਹਾਡੇ ਕੋਲ ਨਾਲ?
ਮੈਂ ਤਾਂ ਮੇਰਾ ਲੜਕਾ ਹੈ।
ਅੱਛਾ ਜੀ।
ਹਾਂਜੀ।
ਇਹ ਪਹਿਲਾਂ ਤੁਹਾਨੂੰ ਇਸ ਦੇ ਬਾਰੇ ਕੋਈ ਸੀਗਾ ਵੀ ਡਿੱਗਣੇ ਵਾਲਾ ਜ਼ਿਆਦੇ ਆ ਜਾਂ?
ਨਹੀਂ, ਕੋਈ ਚਾਂਸ ਨਹੀਂ ਸੀ ਇਦਾਂ ਦਾ ਵੀ ਡਿੱਗਣਾ ਇਹ। ਫਿਰ ਅਸੀਂ ਰਹਿਣਾ ਕਿੱਦਾਂ ਸੀ ਨਾ? ਇਹ ਵੀ ਅਸੀਂ ਫਿਰ ਬਾਅਦ ਚੋਂ ਸਵਾਰਿਆ ਥੋੜਾ, ਵੀ ਇਹ ਵੀ ਨਾ ਡਿੱਗ ਪਵੇ ਨਾ। ਬਾਲੇ ਥੱਲੇ ਨੂੰ ਲਫਣ ਲੱਗ ਪਏ ਸੀ, ਬੱਲੀ ਦਿੱਤੀ ਹੋ ਥੱਲੇ। ਅਸੀਂ ਡਰਦੇ ਜਿੱਦਾਂ ਅੰਦਰ ਵੀ ਨਹੀਂ ਵੜਦੇ, ਛੱਤ ਤੇ ਡਿੱਗਣ ਤੋਂ ਡਰਦੇ ਆ। ਦਾਣੇ ਆ ਸਾਡੇ ਡਰੰਮ 'ਚ, ਉਹ ਵੀ ਖਰਾਬ ਹੁੰਦੇ ਆ। ਸਾਡਾ ਅੰਦਰ ਸਮਾਨ ਕਾਫੀ ਆ।
ਹਾਂਜੀ, ਕੀ ਨਾਮ ਹੈ ਜੀ?
ਕਮਲਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਚਾਣਥੋ ਬ੍ਰਾਹਮਣਾ।
ਹਾਂਜੀ, ਕੀ ਹੋਇਆ ਜੀ ਇਹ ਸਾਰਾ?
ਇਹ ਜੀ ਪਰਸੋਂ ਮੀਂਹ ਕਾਰਨ ਇਹ ਡਿੱਗਿਆ। ਅਸੀਂ ਰਸੋਈ 'ਚ ਕੰਮ ਕਰਦੇ ਸੀ ਜਦੋਂ ਡਿੱਗਿਆ। ਉਹ ਤੋਂ ਬਾਅਦ 'ਚ ਜੀ ਸਾਡਾ ਸਮਾਨ ਵੀ ਕਾਫੀ ਅੰਦਰ ਖਰਾਬ ਹੋਇਆ, ਟੁੱਟ ਗਏ ਵੀ ਕਾਫੀ ਸਮਾਨ ਟੁੱਟਿਆ ਵੀ ਆ, ਇੱਕ ਪਾਸੇ ਡਰਮ ਵੀ ਪਿਆ। ਅਸੀਂ ਅੰਦਰ ਵੀ ਨਹੀਂ ਵੜ ਸਕਦੇ ਡਰਦੇ, ਸਮਾਨ ਆਪਣਾ ਦੇਖ ਨਹੀਂ ਸਕਦੇ, ਅੰਦਰ ਪੇਟੀਆਂ ਪਈਆਂ, ਸਾਰਾ ਸਮਾਨ ਸਾਡਾ ਖਰਾਬ ਹੁੰਦਾ।
ਇਹ ਕਿੰਨੇ ਕੁ ਵਜੇ ਇਹ ਡਿੱਗਿਆ ਜੀ ਇਹ ਪਰਸੋਂ?
ਇੱਕ ਡੇਢ ਦਾ ਟਾਈਮ ਸੀ।
ਅੱਛਾ ਜੀ।
ਹਾਂਜੀ, ਉਦੋਂ ਡਿੱਗਿਆ।
ਤੇ ਤੁਸੀਂ ਉਸ ਟਾਈਮ ਬਾਹਰ ਸੀਗੇ ਜਾਂ ਅੰਦਰ ਸੀਗੇ?
ਅੰਦਰ ਰਸੋਈ 'ਚ ਕੰਮ ਕਰਦੀ ਸੀ ਮੈਂ ਆਪਣੀ 'ਚ। ਇੱਥੇ।
ਤੇ ਪਰਿਵਾਰ ਦੇ ਵਿੱਚ ਇੱਥੇ ਕਿੰਨੇ ਮੈਂਬਰ ਰਹਿੰਦੇ ਆ ਤੁਹਾਡੇ ਕੋਲ ਨਾਲ?
ਮੈਂ ਤਾਂ ਮੇਰਾ ਲੜਕਾ ਹੈ।
ਅੱਛਾ ਜੀ।
ਹਾਂਜੀ।
ਇਹ ਪਹਿਲਾਂ ਤੁਹਾਨੂੰ ਇਸ ਦੇ ਬਾਰੇ ਕੋਈ ਸੀਗਾ ਵੀ ਡਿੱਗਣੇ ਵਾਲਾ ਜ਼ਿਆਦੇ ਆ ਜਾਂ?
ਨਹੀਂ, ਕੋਈ ਚਾਂਸ ਨਹੀਂ ਸੀ ਇਦਾਂ ਦਾ ਵੀ ਡਿੱਗਣਾ ਇਹ। ਫਿਰ ਅਸੀਂ ਰਹਿਣਾ ਕਿੱਦਾਂ ਸੀ ਨਾ? ਇਹ ਵੀ ਅਸੀਂ ਫਿਰ ਬਾਅਦ ਚੋਂ ਸਵਾਰਿਆ ਥੋੜਾ, ਵੀ ਇਹ ਵੀ ਨਾ ਡਿੱਗ ਪਵੇ ਨਾ, ਬਾਲੇ ਥੱਲੇ ਨੂੰ ਲਫਣ ਲੱਗ ਪਏ ਸੀ, ਬੱਲੀ ਦਿੱਤੀ ਹੋ ਥੱਲੇ। ਅਸੀਂ ਡਰਦੇ ਜਿੱਦਾਂ ਅੰਦਰ ਵੀ ਨਹੀਂ ਵੜਦੇ, ਛੱਤ ਤੇ ਡਿੱਗਣ ਤੋਂ ਡਰਦੇ ਆ। ਦਾਣੇ ਆ ਸਾਡੇ ਡਰੰਮ 'ਚ, ਉਹ ਵੀ ਖਰਾਬ ਹੁੰਦੇ ਆ। ਸਾਡਾ ਅੰਦਰ ਸਮਾਨ ਕਾਫੀ ਆ।
ਹਾਂਜੀ, ਕੀ ਨਾਮ ਹੈ ਜੀ?
ਕਮਲਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਚਾਣਥੋ ਬ੍ਰਾਹਮਣਾ।
ਹਾਂਜੀ, ਕੀ ਹੋਇਆ ਜੀ ਇਹ ਸਾਰਾ?
ਇਹ ਜੀ ਪਰਸੋਂ ਮੀਂਹ ਕਾਰਨ ਇਹ ਡਿੱਗਿਆ। ਅਸੀਂ ਰਸੋਈ 'ਚ ਕੰਮ ਕਰਦੇ ਸੀ ਜਦੋਂ ਡਿੱਗਿਆ। ਉਹ ਤੋਂ ਬਾਅਦ 'ਚ ਜੀ ਸਾਡਾ ਸਮਾਨ ਵੀ ਕਾਫੀ ਅੰਦਰ ਖਰਾਬ ਹੋਇਆ, ਟੁੱਟ ਗਏ ਵੀ ਕਾਫੀ ਸਮਾਨ ਟੁੱਟਿਆ ਵੀ ਆ, ਇੱਕ ਪਾਸੇ ਡਰਮ ਵੀ ਪਿਆ। ਅਸੀਂ ਅੰਦਰ ਵੀ ਨਹੀਂ ਵੜ ਸਕਦੇ ਡਰਦੇ, ਸਮਾਨ ਆਪਣਾ ਦੇਖ ਨਹੀਂ ਸਕਦੇ, ਅੰਦਰ ਪੇਟੀਆਂ ਪਈਆਂ, ਸਾਰਾ ਸਮਾਨ ਸਾਡਾ ਖਰਾਬ ਹੁੰਦਾ।
ਇਹ ਕਿੰਨੇ ਕੁ ਵਜੇ ਇਹ ਡਿੱਗਿਆ ਜੀ ਇਹ ਪਰਸੋਂ?
1:30 ਦਾ ਟਾਈਮ ਸੀ।
ਅੱਛਾ ਜੀ।
ਹਾਂਜੀ, ਉਦੋਂ ਡਿੱਗਿਆ।
ਤੇ ਤੁਸੀਂ ਉਸ ਟਾਈਮ ਬਾਹਰ ਸੀਗੇ ਜਾਂ ਅੰਦਰ ਸੀਗੇ?
ਅੰਦਰ ਰਸੋਈ 'ਚ ਕੰਮ ਕਰਦੀ ਸੀ ਮੈਂ ਆਪਣੀ 'ਚ। ਇੱਥੇ।
ਤੇ ਪਰਿਵਾਰ ਦੇ ਵਿੱਚ ਇੱਥੇ ਕਿੰਨੇ ਮੈਂਬਰ ਰਹਿੰਦੇ ਆ ਤੁਹਾਡੇ ਕੋਲ ਨਾਲ?
ਮੈਂ ਤਾਂ ਮੇਰਾ ਲੜਕਾ ਹੈ।
ਅੱਛਾ ਜੀ।
ਹਾਂਜੀ।
ਇਹ ਪਹਿਲਾਂ ਤੁਹਾਨੂੰ ਇਸ ਦੇ ਬਾਰੇ ਕੋਈ ਸੀਗਾ ਵੀ ਡਿੱਗਣੇ ਵਾਲਾ ਜ਼ਿਆਦੇ ਆ ਜਾਂ?
ਨਹੀਂ, ਕੋਈ ਚਾਂਸ ਨਹੀਂ ਸੀ ਇਦਾਂ ਦਾ ਵੀ ਡਿੱਗਣਾ ਇਹ। ਫਿਰ ਅਸੀਂ ਰਹਿਣਾ ਕਿੱਦਾਂ ਸੀ ਨਾ? ਇਹ ਵੀ ਅਸੀਂ ਫਿਰ ਬਾਅਦ ਚੋਂ ਸਵਾਰਿਆ ਥੋੜਾ, ਵੀ ਇਹ ਵੀ ਨਾ ਡਿੱਗ ਪਵੇ ਨਾ, ਬਾਲੇ ਥੱਲੇ ਨੂੰ ਲਫਣ ਲੱਗ ਪਏ ਸੀ, ਬੱਲੀ ਦਿੱਤੀ ਹੋ ਥੱਲੇ। ਅਸੀਂ ਡਰਦੇ ਜਿੱਦਾਂ ਅੰਦਰ ਵੀ ਨਹੀਂ ਵੜਦੇ, ਛੱਤ ਤੇ ਡਿੱਗਣ ਤੋਂ ਡਰਦੇ ਆ। ਦਾਣੇ ਆ ਸਾਡੇ ਡਰੰਮ 'ਚ, ਉਹ ਵੀ ਖਰਾਬ ਹੁੰਦੇ ਆ। ਸਾਡਾ ਅੰਦਰ ਸਮਾਨ ਕਾਫੀ ਆ।
ਹਾਂਜੀ, ਕੀ ਨਾਮ ਹੈ ਜੀ?
ਕਮਲਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਚਾਣਥੋ ਬ੍ਰਾਹਮਣਾ।
ਹਾਂਜੀ, ਕੀ ਹੋਇਆ ਜੀ ਇਹ ਸਾਰਾ?
ਇਹ ਜੀ ਪਰਸੋਂ ਮੀਂਹ ਕਾਰਨ ਇਹ ਡਿੱਗਿਆ। ਅਸੀਂ ਰਸੋਈ 'ਚ ਕੰਮ ਕਰਦੇ ਸੀ ਜਦੋਂ ਡਿੱਗਿਆ। ਉਹ ਤੋਂ ਬਾਅਦ 'ਚ ਜੀ ਸਾਡਾ ਸਮਾਨ ਵੀ ਕਾਫੀ ਅੰਦਰ ਖਰਾਬ ਹੋਇਆ, ਟੁੱਟ ਗਏ ਵੀ ਕਾਫੀ ਸਮਾਨ ਟੁੱਟਿਆ ਵੀ ਆ, ਇੱਕ ਪਾਸੇ ਡਰਮ ਵੀ ਪਿਆ। ਅਸੀਂ ਅੰਦਰ ਵੀ ਨਹੀਂ ਵੜ ਸਕਦੇ ਡਰਦੇ, ਸਮਾਨ ਆਪਣਾ ਦੇਖ ਨਹੀਂ ਸਕਦੇ, ਅੰਦਰ ਪੇਟੀਆਂ ਪਈਆਂ, ਸਾਰਾ ਸਮਾਨ ਸਾਡਾ ਖਰਾਬ ਹੁੰਦਾ।
ਇਹ ਕਿੰਨੇ ਕੁ ਵਜੇ ਇਹ ਡਿੱਗਿਆ ਜੀ ਇਹ ਪਰਸੋਂ?
1:30 ਦਾ ਟਾਈਮ ਸੀ।
ਅੱਛਾ ਜੀ।
ਹਾਂਜੀ, ਉਦੋਂ ਡਿੱਗਿਆ।
ਤੇ ਤੁਸੀਂ ਉਸ ਟਾਈਮ ਬਾਹਰ ਸੀਗੇ ਜਾਂ ਅੰਦਰ ਸੀਗੇ?
ਅੰਦਰ ਰਸੋਈ 'ਚ ਕੰਮ ਕਰਦੀ ਸੀ ਮੈਂ ਆਪਣੀ 'ਚ। ਇੱਥੇ।
ਤੇ ਪਰਿਵਾਰ ਦੇ ਵਿੱਚ ਇੱਥੇ ਕਿੰਨੇ ਮੈਂਬਰ ਰਹਿੰਦੇ ਆ ਤੁਹਾਡੇ ਕੋਲ ਨਾਲ?
ਮੈਂ ਤਾਂ ਮੇਰਾ ਲੜਕਾ ਹੈ।
ਅੱਛਾ ਜੀ।
ਹਾਂਜੀ।
ਇਹ ਪਹਿਲਾਂ ਤੁਹਾਨੂੰ ਇਸ ਦੇ ਬਾਰੇ ਕੋਈ ਸੀਗਾ ਵੀ ਡਿੱਗਣੇ ਵਾਲਾ ਜ਼ਿਆਦੇ ਆ ਜਾਂ?
ਨਹੀਂ, ਕੋਈ ਚਾਂਸ ਨਹੀਂ ਸੀ ਇਦਾਂ ਦਾ ਵੀ ਡਿੱਗਣਾ ਇਹ। ਫਿਰ ਅਸੀਂ ਰਹਿਣਾ ਕਿੱਦਾਂ ਸੀ ਨਾ? ਇਹ ਵੀ ਅਸੀਂ ਫਿਰ ਬਾਅਦ ਚੋਂ ਸਵਾਰਿਆ ਥੋੜਾ, ਵੀ ਇਹ ਵੀ ਨਾ ਡਿੱਗ ਪਵੇ ਨਾ, ਬਾਲੇ ਥੱਲੇ ਨੂੰ ਲਫਣ ਲੱਗ ਪਏ ਸੀ, ਬੱਲੀ ਦਿੱਤੀ ਹੋ ਥੱਲੇ। ਅਸੀਂ ਡਰਦੇ ਜਿੱਦਾਂ ਅੰਦਰ ਵੀ ਨਹੀਂ ਵੜਦੇ, ਛੱਤ ਤੇ ਡਿੱਗਣ ਤੋਂ ਡਰਦੇ ਆ। ਦਾਣੇ ਆ ਸਾਡੇ ਡਰੰਮ 'ਚ, ਉਹ ਵੀ ਖਰਾਬ ਹੁੰਦੇ ਆ। ਸਾਡਾ ਅੰਦਰ ਸਮਾਨ ਕਾਫੀ ਆ।